ਇਹ ਉਹਨਾਂ ਦਾ 4.5 ਸਾਲ ਦਾ ਬੇਟਾ ਜਿਹੜਾ ਹੈਗਾ, ਉਹਨੂੰ ਵੇਲਣੇ ਦੇ ਵਿੱਚ ਪੀੜਿਆ ਜਾ ਰਿਹਾ। ਮੌਕੇ ਦੀਆਂ ਹਕੂਮਤਾਂ ਸਾਰੇ ਸੰਸਾਰ ਨੂੰ ਹੀ ਮੁਸਲਮਾਨ ਬਣਾਉਣਾ ਚਾਹੁੰਦੀਆਂ ਸੀ। ਰਾਜੇ ਦੀ ਮੁਸਲਮਾਨ ਬਣਨ ਦੀ ਈਣ ਨਹੀਂ ਮੰਨੀ। ਰੱਖੀ ਸ਼ਰਤ ਕਿ ਮੁਸਲਮਾਨ ਬਣ ਜਾਓ ਤੇ ਤੁਹਾਨੂੰ ਛੱਡ ਦਾਂਗੇ, ਸ਼ਾਹੀ ਸਹੂਲਤਾਂ ਮਿਲਣਗੀਆਂ, ਵਧੀਆ ਤੋਂ ਵਧੀਆ ਰਹਿਣ ਸਹਿਣ ਹੋਊਗਾ, ਪਰ ਇਹ ਮੁਸਲਮਾਨ ਨਹੀਂ ਬਣੇ। ਵਾਰੀ ਵਾਰੀ ਇਹਨਾਂ ਨੂੰ ਪੁੱਛਦੇ ਸੀਗੇ ਮੁਸਲਮਾਨ ਬਣ ਜਾਓ, ਤੇ ਵਾਰੀ ਵਾਰੀ ਪੀੜ ਦਿੰਦੇ ਸੀ। ਵਾਰੀ ਵਾਰੀ ਵੇਲਣੇ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ। ਇਹ ਸਿੱਖ ਇਤਿਹਾਸ ਦੇ ਵਿੱਚ ਅਨੋਖੀ ਅਦੁੱਤੀ ਕੁਰਬਾਨੀਆਂ। ਬਾਬਾ Moti Ram Mehra ਜੀ ਦੇ ਪਰਿਵਾਰ ਤੋਂ ਕੁਝ ਸਿੱਖਿਆ ਲੈ ਕੇ ਜਾਈਏ। ਜਿਸ ਤਰ੍ਹਾਂ ਇਹਨਾਂ ਨੇ ਸਿੱਖੀ ਨਹੀਂ ਛੱਡੀ, ਆਪਣਾ ਸਾਰਾ ਵਕਤ ਕੁਰਬਾਨ ਕਰ ਦਿੱਤਾ। ਜੋ ਸਾਡੀ ਜ਼ਿੰਦਗੀ ਨਿਕਲ ਗਈ ਨਿਕਲ ਗਈ, ਪਰ ਬਾਕੀ ਰਹਿੰਦੀ ਸਿੱਖੀ ਜਿਹੜੀ ਪਰਿਵਾਰ ਜਿਹੜੀ ਹੈਗੀ ਜ਼ਿੰਦਗੀ, ਉਹਨੂੰ ਸਿੱਖੀ ਤੇ ਪਹਿਰਾ ਦਿੰਦੇ ਹੋਏ ਅਸੀਂ ਬਤੀਤ ਕਰਾਂਗੇ।
ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈ ਦੁੱਧ ਪਿਲਾਇਆ। ਧੰਨ ਧੰਨ ਮੋਤੀ ਸਿੱਖੀ ਦੇ ਮੁਨਾਰਿਆ, ਸਾਰਾ ਪਰਿਵਾਰ ਸਿੱਖੀ ਉੱਤੋਂ ਵਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜੇ ਹਾਂ ਉਸ ਸਥਾਨ ਤੇ ਜਿੱਥੇ ਜਿਸ ਇਨਸਾਨ ਨੇ ਉਸ ਵਕਤ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਤੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾ ਕੇ ਪੁੰਨ ਖੱਟਿਆ। ਜੀ ਹਾਂ, ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਤਸੀਹੇ ਤਸ਼ੱਦਦ ਦੇਣ ਦੇ ਲਈ ਕੈਦ ਕੀਤਾ ਗਿਆ ਸੀ ਜਿਹੜਾ ਆ। ਉਸ ਤੋਂ ਬਾਅਦ ਉਹਨਾਂ ਨੂੰ ਨਾ ਤਾਂ ਕੁਝ ਖਾਣ ਨੂੰ ਦਿੱਤਾ ਗਿਆ ਸੀ, ਨਾ ਹੀ ਕੁਝ ਪੀਣ ਨੂੰ। ਤਾਂ ਉਸ ਤੋਂ ਬਾਅਦ Moti Ram Mehra ਇਹਨਾਂ ਦੇ ਵੱਲੋਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਪੋਹ ਦੀਆਂ ਰਾਤਾਂ ਕੱਟਣ ਦੇ ਲਈ ਉੱਥੇ ਇਹਨਾਂ ਨੂੰ ਗਰਮ ਦੁੱਧ ਪਿਲਾਇਆ ਗਿਆ ਸੀ, ਜਿਸ ਤੋਂ ਬਾਅਦ Moti Ram Mehra ਨੂੰ ਵੀ ਜਿਹੜੀ ਆ ਤਸ਼ੱਦਦ ਦੇ ਕੇ ਉਸ ਨੂੰ ਵੀ ਸ਼ਹੀਦ ਕੀਤਾ ਗਿਆ ਸੀ, ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ ਸੀ। ਅੱਜ ਵੀ ਸਿੱਖ ਕੌਮ ਦੇ ਵਿੱਚ ਲੋਕ ਜਿਹੜੇ ਆ Moti Ram Mehra ਨੂੰ ਮੰਨਦੇ ਨੇ ਅਤੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਨੇ। ਤਾਂ ਉਸ ਵਕਤ ਜੋ ਉਹਨਾਂ ਨੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਲਈ ਕੀਤਾ ਸੀ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਨੇ। ਤਾਂ ਫਿਰ ਆਓ ਤੁਹਾਨੂੰ ਉਸ ਅਸਥਾਨ ਦੇ, ਪਵਿੱਤਰ ਅਸਥਾਨ ਦੇ ਦਰਸ਼ਨ ਕਰਵਾਉਂਦੇ ਆ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਧਰਤੀ ਤੇ ਆਇਓ, ਤੁਹਾਡਾ ਬਹੁਤ ਬਹੁਤ ਧੰਨਵਾਦ, welcome ਹੈ। ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ, ਜੋ ਤੁਸੀਂ ਇਹ ਸ਼ਹੀਦੀ ਵਾਲੀ ਫੋਟੋ ਦੇਖ ਰਹੇ ਹੋ, ਅਮਰ ਸ਼ਹੀਦ ਬਾਬਾ Moti Ram Mehra ਜੀ ਦੀ ਧਰਮ ਪਤਨੀ, ਉਹਨਾਂ ਦੀ ਬਜ਼ੁਰਗ ਮਾਤਾ 72 ਸਾਲ ਦੀ, ਇਹ ਉਹਨਾਂ ਦਾ 4.5 ਸਾਲ ਦਾ ਬੇਟਾ ਜਿਹੜਾ ਹੈਗਾ ਉਹਨੂੰ ਵੇਲਣੇ ਦੇ ਵਿੱਚ ਪੀੜਿਆ ਜਾ ਰਿਹਾ। ਬਾਬਾ Moti Ram Mehra ਜੀ ਦੇ ਪਰਿਵਾਰ ਨੂੰ ਵੇਲਣੇ ਦੇ ਵਿੱਚ ਕਿਉਂ ਪੀੜਿਆ ਗਿਆ? ਕਿਉਂਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਕੈਦ ਸਨ। ਕੈਦ ਉਹਨਾਂ ਨੂੰ ਇਸ ਕਰਕੇ ਬਣਾਇਆ ਸੀ ਕਿ ਮੌਕੇ ਦੀਆਂ ਹਕੂਮਤਾਂ ਸਾਰੇ ਸੰਸਾਰ ਨੂੰ ਹੀ ਮੁਸਲਮਾਨ ਬਣਾਉਣਾ ਚਾਹੁੰਦੀਆਂ ਸੀ ਤੇ ਇਹੋ ਹੀ ਸ਼ਰਤ ਜਿਹੜੀ ਸੀਗੀ ਛੋਟੇ ਸਾਹਿਬਜ਼ਾਦਿਆਂ ਨਾਲ ਉਹਨਾਂ ਰੱਖੀ ਸੀ ਕਿ ਮੁਸਲਮਾਨ ਬਣ ਜਾਓ, ਤੁਹਾਨੂੰ ਛੱਡ ਦਾਂਗੇ, ਨਹੀਂ ਤਾਂ ਉਹ ਕੈਦ ਸੀਗੇ। ਜਦੋਂ ਮੁਸਲਮਾਨ ਉਹ ਨਹੀਂ ਬਣੇ, 7 ਦਿਨ ਦੀ ਕੈਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ। ਜਦੋਂ ਉਹਨਾਂ ਨੇ ਲਾਲਚ ਤੇ ਤਸੀਹਿਆਂ ਦੇ ਅੱਗੇ ਗੋਡੇ ਨਹੀਂ ਟੇਕੇ, ਰਾਜੇ ਦੀ ਮੁਸਲਮਾਨ ਬਣਨ ਦੀ ਈਣ ਨਹੀਂ ਮੰਨੀ, ਤਾਂ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਉਹਦੇ ਤੋਂ ਬਾਅਦ ਗੰਗੂ ਬ੍ਰਾਹਮਣ ਦਾ ਭਰਾ ਪੰਮਾ, ਜੋ ਬਾਬਾ Moti Ram Mehra ਜੀ ਦੇ ਨਾਲ ਲਾਂਗਰੀ ਦੀ ਸੇਵਾ ਕਰਦਾ ਸੀਗਾ, ਉਹਨੇ ਛੋਟੇ ਸਾਹਿਬਜ਼ਾਦਿਆਂ ਦੇ ਜੋ ਉਹਨਾਂ ਨੇ ਦੁੱਧ ਪਿਲਾਇਆ ਬਾਬਾ Moti Ram Mehra ਜੀ ਨੇ, ਵਜੀਦੇ ਨੂੰ ਵਜ਼ੀਰ ਖਾਂ ਜੋ ਇਸ ਤੋਂ ਇੱਥੋਂ ਦਾ ਰਾਜਾ ਸੀਗਾ ਉਹਨੂੰ ਜਾ ਕੇ ਚੁਗਲੀ ਕਰ ਦਿੱਤੀ ਕਿ ਬਾਬਾ Moti Ram Mehra ਜੀ ਨੇ 3 ਦਿਨ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸੇਵਾ ਕੀਤੀ ਆ ਤੇ ਬਦਲੇ ਦੇ ਵਿੱਚ ਸੂਬਾ ਸਰਹੰਦ ਨੇ ਇਹਨਾਂ ਦਾ ਜਿਹੜਾ ਪੂਰਾ ਪਰਿਵਾਰ ਸੀ, 5 ਮੈਂਬਰੀ ਪਰਿਵਾਰ, ਉਹਨਾਂ ਦੀ ਧਰਮ ਪਤਨੀ 27 ਸਾਲ ਦੀ, ਬਾਬਾ Moti Ram Mehra ਜੀ ਉਹਨਾਂ ਦੀ ਬਜ਼ੁਰਗ ਮਾਤਾ 72 ਸਾਲ ਦੀ, ਉਹਨਾਂ ਦੇ 2 ਬੇਟੇ 4.5 ਤੇ 6 ਸਾਲ, ਇਹਨਾਂ ਨੂੰ ਕੈਦ ਕਰ ਲਿਆ। ਤੇ ਸੇਮ ਜਿਹੜੀ ਸ਼ਰਤ ਸੀਗੀ ਜੋ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਰੱਖੀ ਸੀ, ਉਹੀ ਇਹਨਾਂ ਦੇ ਨਾਲ ਰੱਖੀ ਸ਼ਰਤ ਕਿ ਮੁਸਲਮਾਨ ਬਣ ਜਾਓ ਤੇ ਤੁਹਾਨੂੰ ਛੱਡ ਦਾਂਗੇ, ਸ਼ਾਹੀ ਸਹੂਲਤਾਂ ਮਿਲਣਗੀਆਂ, ਵਧੀਆ ਤੋਂ ਵਧੀਆ ਰਹਿਣ ਸਹਿਣ ਹੋਊਗਾ। ਪਰ ਇਹ ਮੁਸਲਮਾਨ ਨਹੀਂ ਬਣੇ। ਇਹਨਾਂ ਦਾ ਪੂਰਾ ਪਰਿਵਾਰ, ਇਹ ਫੋਟੋ ਤੁਹਾਡੇ ਸਾਹਮਣੇ ਆ, ਵਾਰੀ-ਵਾਰੀ ਇਹਨਾਂ ਨੂੰ ਪੁੱਛਦੇ ਸੀਗੇ ਮੁਸਲਮਾਨ ਬਣ ਜਾਓ ਤੇ ਵਾਰੀ-ਵਾਰੀ ਪੀੜ ਦਿੰਦੇ ਸੀ। ਇਸ ਤਰ੍ਹਾਂ ਇਹਨਾਂ ਦਾ 5 ਮੈਂਬਰੀ ਪਰਿਵਾਰ ਜਿਹੜਾ ਸੀਗਾ ਵਾਰੀ-ਵਾਰੀ ਵੇਲਣੇ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ। ਇਹ ਸਿੱਖ ਇਤਿਹਾਸ ਦੇ ਵਿੱਚ ਅਨੋਖੀ ਅਦੁੱਤੀ ਕੁਰਬਾਨੀ ਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਮੇਰੀ ਇੱਕ ਬੇਨਤੀ ਨਾਲ ਦੀ ਨਾਲ ਮੈਂ ਕਰਦਾ ਕਿ ਆਪਾਂ ਸਿਰਫ ਇੱਥੇ ਘੁੰਮ ਫਿਰ ਕੇ ਨਾ ਜਾਈਏ। ਛੋਟੇ ਸਾਹਿਬਜ਼ਾਦਿਆਂ ਤੇ ਬਾਬਾ Moti Ram Mehra ਜੀ ਦੇ ਪਰਿਵਾਰ ਤੋਂ ਕੁਝ ਸਿੱਖਿਆ ਲੈ ਕੇ ਜਾਈਏ। ਜਿਸ ਤਰ੍ਹਾਂ ਇਹਨਾਂ ਨੇ ਸਿੱਖੀ ਨਹੀਂ ਛੱਡੀ, ਆਪਣਾ ਸਾਰਾ ਵਕਤ ਕੁਰਬਾਨ ਕਰ ਦਿੱਤਾ। ਬਹੁਤ ਲੰਮੀ ਸਟੋਰੀ ਆ, ਇਹ ਤੁਹਾਨੂੰ ਸਾਰੀ ਹੁਣ ਨਹੀਂ ਦੱਸ ਸਕਦੇ। ਆਪਾਂ ਨੂੰ ਅੱਜ ਪ੍ਰਣ ਕਰਕੇ ਜਾਣਾ ਚਾਹੀਦਾ ਸ਼ਹੀਦਾਂ ਦੀ ਧਰਤੀ ਕਿ ਜੋ ਸਾਡੀ ਜ਼ਿੰਦਗੀ ਨਿਕਲ ਗਈ ਨਿਕਲ ਗਈ, ਪਰ ਬਾਕੀ ਰਹਿੰਦੀ ਸਿੱਖੀ ਜਿਹੜੀ ਪਰਿਵਾਰ ਜਿਹੜੀ ਹੈਗੀ ਜ਼ਿੰਦਗੀ, ਉਹਨੂੰ ਸਿੱਖੀ ਤੇ ਪਹਿਰਾ ਦਿੰਦੇ ਹੋਏ ਅਸੀਂ ਬਤੀਤ ਕਰਾਂਗੇ। ਤੁਹਾਡਾ ਆਇਆ ਤਾਂ ਹੀ ਸਫਲ ਇਹ ਮੇਰੀ ਬੇਨਤੀ ਹੈ। ਸੋ ਇਹ ਇਹਨਾਂ ਦੀ ਮਹਾਨ ਸ਼ਹੀਦੀ ਹੈ ਜਿਹਦੀ ਕੋਈ ਵੀ ਤੁਲਨਾ ਸੰਸਾਰ ਦੇ ਵਿੱਚ ਨਹੀਂ ਹੈਗੀ, ਐਸੀ ਸ਼ਹੀਦੀ ਇਹਨਾਂ ਦੀ ਹੈ। ਸੋ ਇੰਨੀ ਕੁ ਇਹਨਾਂ ਦੀ ਸ਼ਹੀਦੀ ਮੈਂ ਤੁਹਾਨੂੰ ਥੋੜ੍ਹੇ ਸ਼ਬਦਾਂ 'ਚ ਦੱਸੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।